ਮੈਂ Binder Kaur, ਮੇਰੇ ਵੱਲੋਂ ਪ੍ਰੇਮ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਤੁਹਾਨੂੰ ਮੈਂ ਪੰਜਾਬੀ ਲੋਕ ਗੀਤ ਸੁਣਾਉਣੀ ਆ। ਇਹ ਪੰਜਾਬੀ ਲੋਕ ਗੀਤ ਢੋਲਕੀ ਦਾ ਹੈ ਅਤੇ ਗਾਉਣ ਵਾਲਾ ਤਾਂ ਚਾਰਾਂ ਪੰਜਾਂ ਜਾਣਿਆਂ ਦੇ ਜ਼ਿਆਦਾ ਜਾਣਿਆਂ ਦਾ ਹੈ, ਪਰ ਮੈਂ ਤੁਹਾਨੂੰ ਇਕੱਲੀ ਸੁਣਾ ਰਹੀ ਹਾਂ ਅਤੇ ਸੁਣੋ ਅਤੇ ਇਸ ਦਾ ਆਨੰਦ ਮਾਣੋ ਜੀ। ਬੂਵੇ ਗੱਡੀ ਆਈ ਆ, ਬੂਵੇ ਗੱਡੀ ਆਈ ਆ, ਹਾੜਾ ਗੱਡੀ ਆਈ ਆ, ਹਾੜਾ ਗੱਡੀ ਆਈ ਆ, ਛਾਵਾ ਗੱਡੀ ਆਈ ਆ, ਛਾਵਾ ਗੱਡੀ ਆਈ ਆ, ਛਾਵਾ ਗੱਡੀ ਆਈ ਆ, ਬੱਲੇ ਗੱਡੀ ਆਈ ਆ, ਬੱਲੇ ਗੱਡੀ ਆਈ ਆ, ਬੱਲੇ ਗੱਡੀ ਆਈ ਆ। ਟੇਸ਼ਨ ਬਾਬੂ ਮਾਰੀ ਟੱਲੀ, ਟੇਸ਼ਨ ਬਾਬੂ ਮਾਰੀ ਟੱਲੀ, ਗੱਡੀ ਸ਼ਹਿਰ ਬਠਿੰਡੇ ਚੱਲੀ, ਗੱਡੀ ਠਹਿ ਸ਼ਹਿਰ ਬਠਿੰਡੇ ਚੱਲੀ, ਖਾਲੀ ਡੱਬੇ ਵਿੱਚ ਮੈਂ ਕੱਲੀ, ਖਾਲੀ ਡੱਬੇ ਵਿੱਚ ਮੈਂ ਕੱਲੀ, ਆਖੀ ਗਾਰਡਨ ਗੱਲ ਅਵੱਲੀ, ਗੱਡੀ ਆਈ ਆ, ਛਾਵਾ ਗੱਡੀ ਆਈ ਆ, ਬੱਲੇ ਗੱਡੀ ਆਈ ਆ, ਛਾਵਾ ਗੱਡੀ ਆਈ ਆ। ਹਾੜਾ ਗਾਟ ਨੇ ਦਿੱਤੀ ਝੰਡੀ, ਹਾੜਾ ਗਾਟ ਨੇ ਦਿੱਤੀ ਝੰਡੀ, ਗੱਡੀ ਲੰਘ ਗਈ ਤਲਵੰਡੀ, ਥਾਣਾ ਸ਼ਹਿਰ ਤੇ ਦਾਣਾ ਮੰਡੀ, ਥਾਣਾ ਸ਼ਹਿਰ ਤੇ ਦਾਣਾ ਮੰਡੀ, ਆ ਗਈ ਪਿੰਡ ਤੇਰੇ ਦੀ ਡੰਡੀ, ਗੱਡੀ ਆਈ ਆ, ਛਾਵਾ ਗੱਡੀ ਆਈ ਆ, ਬੱਲੇ ਗੱਡੀ ਆਈ ਆ, ਹਾੜਾ ਗੱਡੀ ਆਈ ਆ, ਬੂਬ ਗੱਡੀ ਆਈ ਆ। ਗੱਡੀ ਚੱਲੀ ਬੰਨ ਕਰਾਰੇ, ਗੱਡੀ ਚੱਲੀ ਬੰਨ ਕਰਾਰੇ, ਇੰਜਨ ਵਾਟਾਂ ਨੂੰ ਲਲਕਾਰੇ, ਇੰਜਨ ਵਾਟਾਂ ਨੂੰ ਲਲਕਾਰੇ, ਟੀਟੀ ਬਾਹਰੋਂ ਝਾਤੀ ਮਾਰੇ, ਟੀਟੀ ਬਾਹਰੋਂ ਝਾਤੀ ਮਾਰੇ, ਮੈਨੂੰ ਟਿਕਟ ਵਿਖਾ ਮੁਟਿਆਰੇ, ਗੱਡੀ ਆਈ ਆ, ਛਾਵਾ ਗੱਡੀ ਆਈ ਆ, ਬੱਲੇ ਗੱਡੀ ਆਈ ਆ, ਛਾਵਾ ਗੱਡੀ ਆਈ ਆ। ਸੂਆ ਚੂੜਾ ਛਣਕੀ ਜਾਵੇ, ਸੂਆ ਚੂੜਾ ਛਣਕੀ ਜਾਵੇ, ਨਾਲੇ ਝਾਂਜਰ ਸ਼ੋਰ ਮਚਾਵੇ, ਨਾਲੇ ਝਾਂਜਰ ਸ਼ੋਰ ਮਚਾਵੇ, ਕਰ ਕਰ ਗਾਟ ਬਹਾਨੇ ਆਵੇ, ਕਰ ਕਰ ਬਾ ਗਾਟ ਬਹਾਨੇ ਆਵੇ, ਮੇਰਾ ਚਿੱਤ ਬੜਾ ਘਬਰਾਵੇ, ਗੱਡੀ ਆਈ ਆ, ਛਾਵਾ ਗੱਡੀ ਆਈ ਆ, ਬੱਲੇ ਗੱਡੀ ਆਈ ਆ, ਛਾਵਾ ਗੱਡੀ ਆਈ ਆ, ਬੱਲੇ ਗੱਡੀ ਆਈ ਆ। ਰੌਲਾ ਫੇਰੀ ਵਾਲੇ ਪਾਉਣ, ਰੌਲਾ ਫੇਰੀ ਵਾਲੇ ਪਾਉਣ, ਅੰਦਰ ਸੌਦਾ ਸੁੱਟੀ ਜਾਣ, ਅੰਦਰ ਸੌਦਾ ਸੁੱਟੀ ਜਾਣ, ਪੈਸੇ ਲ ਲੱਗਾ ਜਦੋਂ ਫੜਾਣ, ਭੈੜੇ ਅੱਗੋਂ ਹੱਸੀ ਜਾਣ, ਭੈੜੇ ਅੱਗੋਂ ਹੱਸੀ ਜਾਣ, ਗੱਡੀ ਆਈ ਆ, ਛਾਵਾ ਗੱਡੀ ਆਈ ਆ, ਬੱਲੇ ਗੱਡੀ ਆਈ ਆ, ਛਾਵਾ ਗੱਡੀ ਆਈ ਆ, ਛਾਵਾ ਗੱਡੀ ਆ, ਬੱਲੇ ਗੱਡੀ ਆਈ ਆ। ਗੱਡੀ ਸੰਗਲ ਨੇ ਅਟਕਾਈ, ਗੱਡੀ ਸੰਗਲ ਨੇ ਅਟਕਾਈ, ਮੱਚੀ ਟੇਸ਼ਨ ਉੱਤੇ ਦੁਹਾਈ, ਮੱਚੀ ਟੇਸ਼ਨ ਉੱਤੇ ਦੁਹਾਈ, ਜਾਂ ਮੈਂ ਮਾਹੀ ਨੂੰ ਟਿਕਟ ਫੜਾਈ, ਜਾਂ ਮੈਂ ਮਾਹੀ ਨੂੰ ਟਿਕਟ ਫੜਾਈ, ਮੁੱਠ ਵਿੱਚ ਜਾਨ ਬਾਬੂ ਦੀ ਆਈ, ਮੁੱਠ ਵਿੱਚ ਜਾਨ ਬਾਬੂ ਦੀ ਆਈ। ਗੱਡੀ ਆਈ ਆ ਛਾਵਾ ਗੱਡੀ ਆਈ ਆ, ਬੱਲੇ ਗੱਡੀ ਆਈ ਆ, ਛਾਵਾ ਗੱਡੀ ਆਈ, ਬੱਲੇ ਗੱਡੀ ਆਈ ਆ। ਫੂਬ ਗੱਡੀ ਆਈ ਆ, ਛਾਵਾ ਗੱਡੀ ਆਈ ਆ, ਫੂਬ ਗੱਡੀ ਆਈ ਆ, ਬੱਲੇ ਗੱਡੀ ਆਈ ਆ, ਛਾਵਾ ਗੱਡੀ ਆਈ ਆ, ਬੱਲੇ ਗੱਡੀ ਆ, ਛਾਵਾ ਗੱਡੀ ਆਈ ਆ, ਛਾਵਾ ਗੱਡੀ ਆਈ ਆ।